ਜੇ ਮੈਂ ਤੁਹਾਨੂੰ ਹੀ ਪੁੱਛਾਂ ਕਿ ਸ਼ਹੀਦ ਸਕੁਆਡਰਨ ਲੀਡਰ ਨਿਰਮਲਜੀਤ ਸਿੰਘ ਸੇਖੋਂ ਜੱਟ ਕੌਣ ਹੈ, ਤਾਂ ਮਾਫ ਕਰਨਾ, ਤੁਹਾਡੇ ਮਾਪਿਆਂ ਨੂੰ ਵੀ ਨਹੀਂ ਪਤਾ। ਜਿਹੜੇ ਪੰਜਾਬ ਦੇ ਹੀਰੋ ਸੀ, ਉਹਨਾਂ ਦੇ ਤਾਂ ਪੰਜਾਬੀਆਂ ਦੇ ਬੱਚਿਆਂ ਨੂੰ ਨਾਮ ਤੱਕ ਨਹੀਂ ਯਾਦ। ਕਿੰਨੇ ਕਿੰਨਿਆਂ ਨੂੰ ਪਤਾ ਹੈ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਬਾਰੇ? Raise your hand. Not even a single one. ਔਰ ਜੇ ਮੈਂ ਕਿਸੇ ਗਾਇਕ ਦਾ ਨਾਮ ਲਿਆ ਤਾਂ ਸਾਰੇ ਖੜੇ ਹੋ ਜਾਣਗੇ, ਹਾਂ ਜੀ ਹਾਂ, ਮੇਰੀ ਤਾਂ ਭੂਆ ਦਾ ਪੁੱਤ ਲੱਗਦਾ। ਆ ਸਾਡੀ ਗ੍ਰੈਵਿਟੀ ਹੈ, ਇਸ ਕਰਕੇ ਪੰਜਾਬ ਡੀਗ੍ਰੇਡ ਹੋਇਆ ਪਿਆ। ਗੂਗਲ ਕਰਿਓ ਜਾ ਕੇ, YouTube ਤੇ ਲੱਭਿਓ ਨਿਰਮਲਜੀਤ ਸਿੰਘ ਸੇਖੋਂ ਕੌਣ ਸੀ, ਤੁਹਾਨੂੰ ਫੇਰ ਪਤਾ ਲੱਗੂਗਾ। ਜਿਹੜੇ ਪੰਜਾਬ 'ਚ ਅੱਜ ਅਸੀਂ ਬੈਠੇ ਆ ਨਾ, ਇਹ ਪੰਜਾਬ ਸਿਰਫ ਨਿਰਮਲਜੀਤ ਸਿੰਘ ਸੇਖੋਂ ਕਰਕੇ ਆ। ਜੇ ਉਹ ਆਪਣੀ ਕੁਰਬਾਨੀ ਨਾ ਦਿੰਦਾ, ਇੱਥੇ ਅੱਜ ਪਾਕਿਸਤਾਨ ਦਾ ਝੰਡਾ ਹੋਣਾ ਸੀਗਾ। ਉਹ ਸੀ ਨਿਰਮਲਜੀਤ ਸਿੰਘ ਸੇਖੋਂ। ਅਸੀਂ ਅਜਿਹੇ ਜੱਟਾਂ ਨੂੰ ਯਾਦ ਰੱਖਣਾ ਸੀ, ਪਰ ਅਸੀਂ ਇਹਨਾਂ ਨੂੰ ਵਿਸਾਰ ਚੁੱਕੇ ਹਾਂ। ਅਸੀਂ ਉਹਨਾਂ ਗਾਣੇ ਗਾਣ ਵਾਲੇ ਜਾਂ ਫਿਲਮਾਂ ਵਾਲੇ ਜੱਟਾਂ ਨੂੰ ਯਾਦ ਕਰੀ ਰੱਖਦੇ ਹਾਂ, ਜਿਨ੍ਹਾਂ ਨੇ ਸਿਰਫ ਨਸ਼ਾ ਤੇ ਹਥਿਆਰਾਂ ਨੂੰ ਪ੍ਰਮੋਟ ਕਰ ਕਰਕੇ ਅਰਬਾਂ ਰੁਪਈਆ ਕਮਾ ਲਿਆ। ਪਰ ਜਿਹੜੇ ਵੀ ਬੱਚੇ ਨੇ ਉਹਨਾਂ ਦੇ ਗਾਣਿਆਂ ਕਰਕੇ, ਉਹਨਾਂ ਦੀਆਂ ਫਿਲਮਾਂ ਕਰਕੇ ਹਥਿਆਰ ਚੱਕਿਆ ਜਾਂ ਨਸ਼ਾ ਚੱਕਿਆ, ਉਹਨਾਂ ਦੇ ਘਰ ਦੇ ਭਾਂਡੇ ਤੱਕ ਵੀ ਵਿਕ ਚੁੱਕੇ ਨੇ।